ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri ਤੇ ਮੇਰੇ ਨਾਲ ਨੇ ਨਰੇਸ਼ ਪਠਾਨੀਆ। ਅਸੀਂ ਬੁੱਲੇਟਨਾਮਾ ਪੰਜਾਬ ਯਾਤਰਾ ਦੇ ਤਹਿਤ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਜੰਗੀ ਰਾਣੇ ਦੇ ਖੇਤਾਂ ਵਿੱਚ ਸਥਿਤ ਗੁਰਦੁਆਰਾ ਰੋਹਲਾ ਸਾਹਿਬ। ਇਸ ਗੁਰੂ ਘਰ ਦਾ ਇਤਿਹਾਸ ਇਹ ਹੈ ਕਿ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਾਲ ਝਰਾਣੀ ਤੋਂ ਚੱਲ ਕੇ ਥੋੜ੍ਹੀ ਦੂਰ ਗਏ ਤਾਂ ਸੋਢੀ ਗੁਰੂ ਸਰੀਏ ਪ੍ਰਿਥੀ ਚੰਦ ਆ ਕੇ ਮਿਲੇ। ਉਸ ਦਾ ਲੰਗਰ ਹੋਇਆ, ਦੁਪਹਿਰ ਗੁਜ਼ਰੀ। ਉੱਥੋਂ ਦੋ ਕੋਹ ਬੰਬੀਹੇ ਪਿੰਡ ਰਾਤ ਨੂੰ ਪਹੁੰਚੇ। ਸਿੱਖਾਂ ਨੇ ਸੇਵਾ ਕੀਤੀ। ਉਹਨਾਂ ਦਾ ਪ੍ਰੇਮ ਦੇਖ ਕੇ ਗੁਰੂ ਜੀ 9 ਦਿਨ ਰਹੇ। ਇਸੇ ਤਰ੍ਹਾਂ ਅਨੇਕਾਂ ਭਾਂਤ ਦੇ ਉਪਦੇਸ਼ ਦ੍ਰਿੜਾ ਕੇ ਗੁਰੂ ਸਾਹਿਬ ਉੱਥੋਂ 1.5 ਕੋਹ ਹੁਣ ਜਿੱਥੇ ਦਾਨੇ ਕਾ ਚੱਕ ਰਾਏ ਕੇ ਖੁਰਦ ਵਸਦਾ ਹੈ, ਇੱਕ ਟਿੱਬੇ ਉੱਤੇ ਜਾ ਕੇ ਖੜ੍ਹੇ ਹੋਏ। ਉੱਥੇ ਰੋਹਲਾ ਨਾਮ ਨਾਈ ਤਿਲਕਰੇ ਸਿੱਧ ਦਾ ਚੇਲਾ ਸ਼ਹੀਦ ਹੋਇਆ ਸੀ। ਇਸ ਕਰਕੇ ਉਸ ਥਾਂ ਦਾ ਨਾਮ ਰੋਹਲਾ ਸਾਹਿਬ ਗੁਰਦੁਆਰਾ ਸਾਹਿਬ ਪੈ ਗਿਆ। ਇੱਥੋਂ 2 ਕੋਹ ਦੂਰ ਜੰਗੀ ਰਾਣਾ ਪਿੰਡ ਵੀ ਗਏ। ਸਿੱਖਾਂ ਨੇ ਬਹੁਤ ਸੇਵਾ ਕੀਤੀ, ਅੰਮ੍ਰਿਤ ਛਕਿਆ। ਹੁਣ ਪਿੰਡ ਜੰਗੀ ਰਾਣਾ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ ਮੌਜੂਦ ਹੈ। ਗੁਰਦੁਆਰਾ ਰੋਹਲਾ ਸਾਹਿਬ ਦੇ ਵਿੱਚ ਇਹ ਬਣ ਦਾ ਦਰਖਤ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਘੋੜਾ ਬੰਨ੍ਹਿਆ ਗਿਆ ਸੀ। ਇਹ ਜੰਡ ਅੱਜ ਵੀ ਹਰਿਆ ਭਰਿਆ ਖੜ੍ਹਾ ਹੈ।
ਦੋਸਤੋ, ਇਸ ਗੁਰਦੁਆਰਾ ਸਾਹਿਬ ਦੀ ਵਿਲੱਖਣਤਾ ਇਹ ਦੇਖੀ ਕਿ ਇਸ ਦੀ ਛੱਤ ਦੇ ਉੱਤੇ ਜੋ ਡਾਊਨ ਸੀਲਿੰਗ ਦਾ ਕੰਮ ਹੋਇਆ ਹੋਇਆ ਹੈ, ਉਹਦੇ ਉੱਤੇ ਇੱਕ ਵੱਡੇ ਆਕਾਰ ਦਾ ਖੰਡਾ ਸਾਹਿਬ ਬਣਾਇਆ ਹੋਇਆ ਹੈ। ਇਹ ਕਲਾਕਾਰਾਂ ਦੀ ਜਿਹੜੀ ਕਲਾ ਹੈਗੀ ਉਹਨਾਂ ਨੂੰ ਸਲਾਮ ਹੈ ਕਿ ਇੰਨੇ ਵੱਡੇ ਆਕਾਰ ਦਾ ਖੰਡਾ ਸਾਹਿਬ ਛੱਤ 'ਤੇ ਬਣਿਆ ਹੋਇਆ ਪਹਿਲੀ ਵਾਰ ਦੇਖਿਆ। ਆਜੋ ਦੋਸਤੋ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਪਿੰਡ ਕਾਲ ਝਰਾਣੀ ਦੇ ਇਤਿਹਾਸਕ ਗੁਰਦੁਆਰਾ ਸਾਹਿਬ, ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਦਸਵੀਂ ਕਾਲ ਝਰਾਣੀ। ਤੇ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਤੇ ਉਧਰੋਂ ਮੌਸਮ ਵੀ ਦੇਖੋ ਤੁਸੀਂ, ਕਾਲੀਆਂ ਘਟਾਵਾਂ ਜਿਹੜੀਆਂ ਹੈਗੀਆਂ ਨੇ ਚੜ੍ਹ ਕੇ ਆ ਚੁੱਕੀਆਂ ਨੇ। ਟਾਈਮ ਹਜੇ ਸ਼ਾਮ ਦੇ 4 ਵਜੇ ਨੇ ਤੇ ਇਸ ਤਰ੍ਹਾਂ ਲੱਗ ਰਿਹਾ ਜਿਵੇਂ ਸ਼ਾਮ ਦੇ 7 ਵੱਜ ਚੁੱਕੇ ਹੋਣ। ਚਾਰ ਚੁਫੇਰੇ ਹਨੇਰਾ ਜਿਹੜਾ ਹੈਗਾ ਉਹ ਛਾ ਚੁੱਕਿਆ। ਤੇ ਆਜੋ ਕਰੋ ਗੁਰੂ ਘਰ ਦੇ ਦਰਸ਼ਨ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਵੀ ਕਰਾਉਣੇ ਆ ਰੂਬਰੂ। ਦੋਸਤੋ, ਅਸੀਂ ਬੈਠੇ ਹੋਏ ਹਾਂ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਦਸਵੀਂ, ਪਿੰਡ ਕਾਲ ਝਰਾਣੀ, ਜ਼ਿਲ੍ਹਾ ਬਠਿੰਡਾ। ਤੇ ਇੱਥੋਂ ਦਾ ਕੀ ਇਤਿਹਾਸ ਹੈ, ਆਜੋ ਆਪਾਂ ਜਾਣਦੇ ਹਾਂ ਬਾਬਾ ਜੀ ਕੋਲੋਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਸ਼ੁਭ ਨਾਮ ਬਾਬਾ ਜੀ ਤੁਹਾਡਾ?
ਕੁਲਦੀਪ ਸਿੰਘ ਸਖਤ ਜੀ।
ਕੀ ਇਤਿਹਾਸ ਕੀ ਹੈ ਬਾਬਾ ਜੀ ਇੱਥੋਂ ਦਾ?
ਇਹ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਤੋਂ ਆਏ ਹੈ ਤੇ ਮੁਕਤਸਰ ਸਾਹਿਬ ਦੀ ਜੰਗ ਲੜ ਕੇ ਉਸ ਤੋਂ ਬਾਅਦ ਤੁਰਦੇ ਹੋਏ ਭੁੰਦੜ, ਭੁੰਦੜ ਤੋਂ ਫਿਰ ਅੱਗੇ ਆਏ ਹੈ ਗੁਰੂਸਰ ਵਗੈਰਾ ਹੁੰਦੇ ਹੋਏ ਇੱਥੇ ਫਕਰਸਰ ਥੇੜੀ।
ਜੀ।
ਸੂਰਜ ਪ੍ਰਕਾਸ਼ 'ਚ ਜੋ ਪੰਕਤੀ ਆਉਂਦੀ ਹੈ, ਨਿਕਟ ਪਹੁੰਚੇ ਥੇੜੀ ਜਾਣੀ, ਤੈਂ ਤੇ ਚੱਲ ਕਰ ਕਾਲ ਝਰਾਣੀ। ਥੇੜੀ ਤੋਂ ਚੱਲ ਕੇ ਫਿਰ ਇੱਥੇ ਆਏ ਆ ਗੁਰੂ ਸਾਹਿਬ।
ਜੀ।
ਉਦੋਂ ਥੋੜੇ ਜਿਹੇ ਘਰ, ਦੋ ਚਾਰ ਘਰ ਹੀ ਸੀਗੇ ਇੱਥੇ ਸਿੱਧੂ ਜੱਟਾਂ ਦੇ।
ਜੀ।
ਤੇ ਇੱਕ ਦੋ ਘਰ ਮਿਸਤਰੀਆਂ ਦੇ, ਹੋਰ ਕੋਈ ਨਹੀਂ ਸੀ, ਕਿਉਂਕਿ ਉਸ ਵਸੋਂ ਹੀ ਇੰਨੀ ਕੁ ਹੁੰਦੀ ਸੀਗੀ।
ਜੀ।
ਉਹ ਇਹ 1705 ਦੀ ਗੱਲ ਹੈ।
ਜੀ।
ਉਸ ਤੋਂ ਉਪਰੰਤ ਕੀ ਹੋਇਆ ਕਿ ਜਿਹੜੇ ਪਿੰਡ ਵਾਲੇ ਸੀਗੇ ਸਿੱਧੂ, ਉਹਨਾਂ ਨੇ ਬਾਰ ਬੰਦ ਕਰ ਲਏ ਸੀ।
ਜੀ। ਹੂੰ।
ਕਿਉਂਕਿ ਉਦੋਂ ਸਮੇਂ ਇਹੋ ਜਿਹਾ ਡਰਦੇ ਸੀਗੇ ਵੀ ਮੁਗਲ ਜਿਹੜੀ ਸੈਨਾ ਆਉਂਦੀ ਹੋਊਗੀ ਉਹ ਸਾਨੂੰ ਮਾਰੂਗੀ, ਉਜਾੜੂਗੀ, ਤੇ ਇਸ ਕਰਕੇ ਵੀ ਆਪਾਂ ਬੁਲਾਓ ਹੀ ਨਾ, ਜਿਵੇਂ ਖਾੜਕੂਵਾਦ ਵੇਲੇ ਖਾੜਕੂਆਂ ਤੋਂ ਲੋਕ ਡਰਦੇ ਸੀਗੇ ਤੇ ਉਦੋਂ ਫਿਰ ਮਿਸਤਰੀਆਂ ਦੇ ਇੱਕ ਬਜ਼ੁਰਗ ਨੇ ਆ ਕੇ ਉੱਥੇ ਮੰਜਾ ਡਾਹਿਆ ਪਲੰਘਾ।
ਜੀ।
ਕਿਉਂ? ਮੇਰੀ ਵਿਚਾਰ ਅਨੁਸਾਰ ਵੀ ਉਦੋਂ ਭਾਈ ਰੂਪ ਚੰਦ ਦੇ ਪੋਤਰੇ ਭਾਈ ਪਰਮ ਸਿੰਘ ਤੇ ਭਾਈ ਧਰਮ ਸਿੰਘ ਨਾਲ ਸੀ ਗੁਰੂ ਸਾਹਿਬ ਦੇ। ਠੀਕ ਹੈ, ਇਹ ਭਾਈ ਵੀਰ ਸਿੰਘ, ਧੀਰ ਸਿੰਘ ਹੋਰੀ, ਮਾਤਾ ਭਾਗ ਕੌਰੀਆਂ, 22 ਬੀਬੀਆਂ ਸੀਗੀਆਂ ਤੇ 1200 ਘੋੜਸਵਾਰ ਹੋਰ ਸੀ ਨਾਲ ਸਿੰਘ ਸਿੰਘ ਜਿਹੜੇ ਸੀਗੇ ਅੱਛਾ, ਉਸ ਤੋਂ ਉਪਰੰਤ ਕੀ ਹੋਇਆ ਕਿ ਉਹ ਮਿਸਤਰੀ ਸਿੰਘ ਨੇ ਆ ਕੇ ਤਾਂ ਮੰਜਾ ਡਾਹਿਆ ਸੀ ਭਾਈ ਪਰਮ ਸਿੰਘ ਧਰਮ ਸਿੰਘ ਹੋਰਾਂ ਨੂੰ ਦੇਖ ਕੇ ਨਾਲ ਉਹ ਘਰੇ ਗਏ, ਕੋਈ ਰਿਸ਼ਤੇਦਾਰੀ ਹੋਣੀ ਆ ਉਸ ਤੋਂ ਉਪਰੰਤ ਫਿਰ ਕੀ ਹੋਇਆ ਕਿ ਸਿੱਧੂਆਂ ਦੀ ਮਾਈ ਨੇ ਆ ਕੇ ਜਲ ਛਕਾਇਆ ਮਹਾਰਾਜ ਨੂੰ
ਜੀ। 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 ਜੀ।
ਅੱਛਾ, ਫਿਰ ਉਹ ਪਲੰਘ ਤੇ ਬੈਠੇ ਤਾਹਾਂ ਪਲਾਹੀ ਦੇ ਰੁੱਖ ਨੂੰ ਉਂਗਲ ਕਰਕੇ ਕਿਹਾ ਵੀ ਇਹਦੇ ਉੱਤੇ ਨਾ ਕਾਂ ਦੇ ਤਿੰਨ ਬੱਚੇ ਐ, ਆਲਣਾ ਬਣਾਇਆ, ਨੇੜੇ ਬਣਾਇਓ ਬਾਇਸ ਰਹਿ, ਕਹਿੰਦੇ ਵੀ ਆਲਣਾ ਬਣਾ ਕੇ ਉੱਤੇ ਕਾਂ ਰਹਿ ਰਿਹਾ। ਤੀਨ ਬਤਸ ਇਸਕੇ ਬੱਚ ਹੈ, ਇਹਦੇ ਵਿੱਚ ਤਿੰਨ ਬੱਚੇ ਨੇ ਕਾਂ ਦੇ। ਤੇ ਉਹਨਾਂ ਦੀ ਮਾਂ ਕਿਤੇ ਬਾਹਰ ਗਈ ਵੀ ਹੈ ਚੋਗਾ ਲੈਣ, ਪਿਓ ਉਹਨਾਂ ਦਾ ਕੋਲੇ ਹੈ। ਉਹਨਾਂ ਤਿੰਨ ਬੱਚਿਆਂ 'ਚ ਆਪਣਾ ਇੱਕ ਸਿੱਖ ਹੈ, ਉਹ ਲਾਹ ਕੇ ਲਿਆਓ। ਹੁਣ ਭਾਈ ਧਰਮ ਸਿੰਘ ਕਹਿਣ ਲੱਗੇ, ਮਹਾਰਾਜ ਵੀ ਐਂ ਕੀ ਪਤਾ ਲੱਗੂ, ਉਹਦੇ ਕਿਹੜਾ ਪੱਗ ਬੰਨੀ ਵੀ ਹੈ, ਪਤਾ ਲੱਗ ਜੂਗਾ ਸਿੰਘ ਬੈਠਾ ਹੈ। ਫਿਰ ਮਹਾਰਾਜ ਕਹਿੰਦੇ ਆਵੈ ਤੁਝ ਪਰ ਚੋਂਚ ਪਸਾਰੀ। ਤੇ ਕਹਿੰਦੇ ਜਦੋਂ ਤੇਰੇ ਕੰਨੀ ਚੁੰਝ ਮਾਰਨ ਆਇਆ ਨਾ, ਤੇ ਉਹ ਆਪਣਾ ਲਾਣਾ ਹੀ ਹੋਊਗਾ ਗਰਮ ਸੁਭਾਅ ਦਾ, ਉਹਨੂੰ ਫੜ ਲਈ। ਤੇ ਫਿਰ ਉਹਨੇ ਕੀ ਕੀਤਾ ਕਿ ਉਹ ਫੜ ਲਿਆ, ਫੜ ਕੇ ਲਿਆ ਕੇ ਤੇ ਗੁਰੂ ਸਾਹਿਬ ਦੇ ਪੇਸ਼ ਕਰਤਾ। ਕਹਿੰਦੇ ਮਹਾਰਾਜ ਆ ਲਓ ਬੱਚਾ। ਮਹਾਰਾਜ ਕਹਿੰਦੇ ਦੇਓ ਇਸਕੀ ਗਰੀਵਾ ਮਰੋਰੀ, ਕਹਿੰਦੇ ਧੌਣ ਮਰੋੜ ਦੇ। ਹੁਣ ਗੁਰੂ ਦਾ ਹੁਕਮ ਮੰਨਣਾ ਪੈਣਾ ਸੀ। ਗੁਰੂ ਦਾ ਹੁਕਮ ਮੰਨ ਕੇ ਤੇ ਭਾਈ ਧਰਮ ਸਿੰਘ ਨੇ ਉਹਦੀ ਧੌਣ ਮਰੋੜਤੀ, ਉਹ ਮਰ ਗਿਆ। ਮਰਨ ਤੋਂ ਉਪਰੰਤ ਫਿਰ ਭਾਈ ਧਰਮ ਸਿੰਘ ਤੇ ਪਰਮ ਸਿੰਘ ਤੇ ਹੋਰ ਸੰਗਤ ਨੇ ਸਵਾਲ ਕੀਤਾ, ਮਹਾਰਾਜ ਇਹ ਬੱਚੇ ਦਾ ਕੀ ਕਸੂਰ ਹੈ? ਪੰਛੀ ਹੈ, ਇਹਨੇ ਤਾਂ ਪੂਰੀ ਦੁਨੀਆ ਵੀ ਨਹੀਂ ਦੇਖੀ ਅਜੇ, ਆਲਣੇ 'ਚ ਖੰਭ ਵੀ ਨਹੀਂ ਇਹਦੇ ਪੂਰੇ ਆਏਗੇ, ਮਾਂ ਇਹਦੀ ਕਿਤੇ ਗਈ ਹੋਈ ਆ ਕੇ ਕਰਲਾਊਗੀ। ਮਹਾਰਾਜ ਕਹਿੰਦੇ ਇਹ ਜਿਹੜਾ ਕਾਂ ਹੈ ਇਹ ਆਪਣਾ ਸਿੱਖ ਹੈ, ਇਸ ਪਿੰਡ ਦਾ ਹੀ ਜੰਮ ਪਲ ਹੈ। ਇਹ ਦੋ ਭਰਾ ਸਨ, ਹਰੀਦਾਸ ਅਤੇ ਚਤੁਰਦਾਸ, ਇਸੇ ਲਾਣੇ ਚੋਂ ਜਿਨ੍ਹਾਂ ਨੇ ਬੂਹੇ ਬੰਦ ਕੀਤੇ ਨੇ, ਇਹਨਾਂ ਚੋਂ ਹੀ ਹੈ। ਜਿਹੜਾ ਚਤੁਰਦਾਸ ਸੀ ਇਹ ਅਨੰਦਪੁਰ ਸਾਹਿਬ ਲਾਂਗਰੀ ਸੀ, ਤੇ ਜਿਹੜਾ ਹਰੀਦਾਸ ਸੀਗਾ ਉਹ ਮਸੰਦ ਸੀ। ਇੱਥੋਂ ਇਹਨਾਂ ਪਿੰਡਾਂ ਚੋਂ ਸੇਵਾ ਇਕੱਠੀ ਕਰਕੇ ਲਿਜਾਣੀ, ਜੋ ਵੀ ਦੁਆਨੀ ਚੁਆਨੀ ਚਾਰ ਪੈਸੇ ਜਿਹੜੇ ਹੁੰਦੇ ਲਿਜਾ ਕੇ ਉੱਥੇ ਜਮ੍ਹਾਂ ਕਰਾਉਣੇ, ਜਾਂ ਕੋਈ ਦਾਣਾ ਫੱਕਾ ਜੋ ਉਸ ਸਮੇਂ ਜਿਵੇਂ ਪਟਵਾਰੀ ਹੁੰਦੇ ਆ, ਇਸ ਤਰ੍ਹਾਂ ਉਹ ਜਮ੍ਹਾਂ ਕਰਾਉਂਦਾ ਸੀ।
ਹਾਂਜੀ ਜੀ,
ਉਹਦੇ ਚ ਕੀ ਹੋ ਗਿਆ ਕਿ ਉਹ ਆਪਾਂ ਸਾਈਡ ਤੇ ਕਰੀਏ ਹਰੀਦਾਸ ਦੀ ਹਿਸਟਰੀ ਨੂੰ, ਇੱਧਰ ਆਈਏ ਕਿ ਚਤੁਰਦਾਸ ਜਿਹੜਾ ਹੈ ਨਾ, ਚਤੁਰਦਾਸ ਉੱਥੇ ਲਾਂਗਰੀ ਸੀ ਤੇ ਉਹਦਾ ਸੁਭਾਅ ਗਰਮ ਸੀ। ਅਜੇ ਮੰਨ ਲਓ ਉਸ ਪਰਿਵਾਰ ਚ ਹਜੇ ਵੀ ਉਵੇਂ ਹੀ ਹੈ, ਮੂਰਖਤਾ ਜੀ ਹੈਗੀ ਹੈ ਜੇ। ਤੇ ਉਹ ਜਦੋਂ ਕੋਈ ਦੁਪਹਿਰੇ ਕੋਈ ਸਿੰਘ ਆਇਆ ਸਤਿਗੁਰੂ ਦੇ ਦਰਸ਼ਨ ਕਰਨ ਵਾਸਤੇ, ਤੇ ਉਹ ਪਹਿਲਾਂ ਉਹਨੇ ਸੋਚਿਆ ਵੀ ਗੁਰੂ ਸਾਹਿਬ ਕੋਲੇ ਗਏ ਤਾਂ ਟਾਈਮ ਲੱਗ ਜੂ, ਗਰਮੀ ਦਾ ਮਹੀਨਾ ਹੈ, ਤੇ ਪਹਿਲਾਂ ਪ੍ਰਸ਼ਾਦਾ ਹੀ ਛਕ ਜਾਈਏ। ਤੇ ਮਰਜ਼ਾਦਾ ਵੀ ਹੈ ਗੁਰਸਿੱਖੀ ਦੀ, ਪਹਿਲੇ ਪੰਗਤ ਪਾਛੇ ਸੰਗਤ, ਵੀ ਪਹਿਲਾਂ ਲੰਗਰ ਛਕੋ ਫਿਰ ਉਦੋਂ ਬਾਅਦ ਗੁਰੂ ਦੇ ਦਰਸ਼ਨ ਕਰੋ।
ਜੀ।
ਉਹ ਲੰਗਰ 'ਚ ਗਿਆ ਤੇ ਲੰਗਰ ਜਾ ਕੇ ਕਹਿੰਦਾ ਖਾਲਸਾ ਜੀ ਪ੍ਰਸ਼ਾਦਾ ਛਕਣਾ ਸੀਗਾ। ਤੇ ਉਹ ਫਿਰ ਗਾਂਹ ਗਰਮ ਸੁਭਾਅ ਦਾ ਸੀ, ਕਹਿੰਦਾ ਹੁਣ ਕੋਈ ਟਾਈਮ ਹੈ, ਦੁਪਹਿਰਾ ਸਿਖਰ ਹੋ ਗਿਆ, ਸਾਨੂੰ ਸੌਣ ਦੇਣਾ ਕਿ ਨਹੀਂ, ਮੂੰਹ ਚੱਕ ਲੈਂਦੇ ਹੋ, ਆ ਜਾਂਦੇ ਹੋ। ਉਹ ਕਹਿਣ ਲੱਗਿਆ ਜਿਹੜਾ ਛਕਣ ਆਇਆ ਸੀ, ਕਹਿੰਦਾ ਸਿੰਘਾ ਕਾਂ ਵਾਂਗੂ ਕਾਂ ਕਾਂ ਕਰਦਾ ਕਾਂ ਬਣੇਗਾ, ਤੂੰ ਸੇਵਾ ਵਾਸਤੇ ਲਾਇਆ, ਸੇਵਾ ਕਰ, ਤੂੰ ਸਾਨੂੰ ਛਕਾ ਦੇ ਪ੍ਰਸ਼ਾਦਾ। ਚਲੋ ਪ੍ਰਸ਼ਾਦਾ ਤਾਂ ਉਹਨੇ ਛਕਾਤਾ, ਪਰ ਨਾਲ ਹੀ ਇਹ ਗੱਲ ਕਹਿਤੀ, ਕਹਿੰਦਾ ਵੀ ਹੁਣ ਤੂੰ ਇਹ ਬਚਨ ਤਾਂ ਮੂੰਹ ਚੋਂ ਕੱਢਤਾ, ਇਹ ਬਚਨ ਦਾ ਤੇਰਾ ਪੂਰਾ ਹੋਊਗਾ, ਕਿਉਂਕਿ ਦੁੱਖ ਦੀ ਆਤਮਾ ਨਾਲ ਤੂੰ ਆਵਾਜ਼ ਕੱਢੀ ਹੈ। ਮੇਰਾ ਹੁਣ ਉਧਾਰ ਕੌਣ ਕਰੂਗਾ? ਕਹਿੰਦੇ ਜਿਹੜੇ ਖਸਮ ਦੇ ਬੂਹੇ ਤੇ ਬੈਠਾ ਹੈ ਇਹ ਤੇਰਾ ਉਧਾਰ ਕਰੂਗਾ। ਇਸ ਕਰਕੇ ਇੱਥੇ ਆ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਉਧਾਰ ਕੀਤਾ ਕਾਂ ਦੇ ਬੱਚੇ ਦਾ, ਉਸ ਚਤਰਦਾਸ ਦਾ।
ਜੀ।
ਦੂਜਾ, ਉਹ ਅਗਲੇ ਦਿਨ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਇੱਧਰ ਤੁਰਨ ਫਿਰਨ ਗਏ ਆ, ਇੱਥੋਂ ਬਾਹਰਲਾ ਛੱਪੜ ਆ ਉਹ ਰੋਹੀਆਂ ਦਾ, ਖੇਤਾਂ ਦਾ, ਇਹ ਪਿੰਡ ਦਾ ਛੱਪੜ ਹੁੰਦਾ ਸੀਗਾ।
ਹੂੰ ਹੂੰ ਜੀ।
ਉਧਰ ਨੂੰ ਜਦੋਂ ਗਏ ਤੇ ਉੱਥੇ ਫਿਰ ਕੀ ਹੋਇਆ ਕਿ ਇਹ ਫਿਰ ਸਿੱਧੂ ਸਾਹਿਬ ਹੋਰੀਂ ਤੇ ਉਹ ਸਾਰੇ ਨਿਕਲੇ ਬਾਹਰ, ਕਹਿੰਦੇ ਕੋਈ ਡਰ ਤਾਂ ਹੈ ਨਹੀਂ ਮਹਾਰਾਜ, ਤਾਂ ਮੌਜ ਨਾਲ ਹੀ ਬੈਠੇ, ਕੋਈ ਮਗਰ ਨਹੀਂ ਆਇਆ। ਫਿਰ ਅੱਗੋਂ ਦੀ ਰੋਕਣ, ਕਹਿੰਦੇ ਮਹਾਰਾਜ ਇੱਧਰ ਨਾ ਜਾਓ। ਕਿਉਂ? ਕਿਉਂਕਿ ਉੱਥੇ ਇੱਕ ਬਹੁਤ ਭਾਰੀ ਸੱਪ ਰਹਿੰਦਾ, ਅਜਗਰ ਜਿਹਨੂੰ ਕਹਿੰਦੇ ਨੇ, ਸਰਾਲ ਕਹਿੰਦੇ ਨੇ ਆਪਾਂ ਮਾਲਵੇ ਦੇ ਲੋਕ।
ਹੂੰ ਸਰਾਲ ਗਿਆ ਜੀ।
ਉਹ ਕਹਿੰਦੇ ਬੰਦੇ ਨੂੰ ਸਾਬਤ ਲੰਘਾ ਜਾਂਦਾ, ਉਹ ਤੋਂ ਡਰਦੇ ਹਾਂ ਅਸੀਂ ਇਹ ਰਸਤਾ ਛੱਡਤਾ, ਉਸ ਰਸਤੇ ਵੀ ਨਹੀਂ ਕੋਈ ਜਾਂਦਾ ਗਾ।
ਹੂੰ
ਕਹਿੰਦੇ ਉਹਦੇ ਮਾਰੇ ਆਏ ਹਾਂ ਅਸੀਂ। ਫਿਰ ਮਹਾਰਾਜ ਜਦੋਂ ਗਏ ਪੈੜ ਚਾਲ ਸੁਣੀ, ਕਿਉਂਕਿ ਇਹ ਜਿਹੜੀ ਵਾਈਬ੍ਰੇਸ਼ਨ ਫੜਦਾ, ਕੰਪਨ ਜਿਹੜੀ ਹੈ ਧਰਤੀ ਦੀ, ਤੇ ਉਹਨੂੰ ਜਦੋਂ ਵਾਈਬ੍ਰੇਸ਼ਨ ਹੋਈ ਵੀ ਕੋਈ ਆ ਰਿਹਾ, ਤੇ ਉਹਦੀ ਬਾਹਰ ਆਇਆ ਫਣ ਚੱਕ ਕੇ ਉਡਾ ਕੇ ਨਿਕਲਿਆ ਜਦੋਂ ਮੂੰਹ ਟੱਟ ਕੇ, ਤੇ ਮਹਾਰਾਜ ਨੇ ਫਿਰ ਵੀਰ ਆਸਣ ਹੋ ਕੇ ਤੇ ਤੀਰ ਮਾਰਿਆ, ਤੀਰ ਨਾਲ ਉਹਦਾ ਸਿਰ ਕੱਟਤਾ, ਚੌੜੇ ਫਲ ਵਾਲਾ ਤੀਰ ਸੀਗਾ।
ਹੂੰ ਬਿਲਕੁਲ। ਹੂੰ
ਤੇ ਉਹ ਉਰਦੂ 'ਚ ਕਹਿੰਦੇ ਕਟਾ ਸਰ, ਸਿਰ ਨੂੰ ਸਰ ਬੋਲਦੇ ਆ।
ਹੂੰ
ਉਹ ਕਟਾ ਸਰ ਤੋਂ ਉਹਦਾ ਨਾਂ ਹੁਣ ਨਿਹੰਗਾਂ ਨੇ ਰੱਖਤਾ ਕਟਾਰ ਸਰ। ਕਟਾਰ ਨਾਲ ਕਦੇ ਸੱਪ ਨਹੀਂ ਮਰਦਾ ਹੁੰਦਾ, ਕਿਉਂਕਿ ਸੱਪ ਨਜ਼ਦੀਕ ਹੈ ਤੇ ਇਸ ਕਟਾਰ ਐਡਾ ਹੀ ਸ਼ਸਤਰ ਹੈ।
ਹੂੰ
ਇਸ ਕਰਕੇ ਤੀਰ ਨਾਲ ਮਾਰਿਆ। ਸੂਰਜ ਪ੍ਰਕਾਸ਼ ਗੁਰਪ੍ਰਤਾਪ ਸੂਰਜ 'ਚ ਲਿਖਿਆ, ਖਾਲਸਾ ਤਵਾਰੀਖ ਦੇ ਪਹਿਲੇ ਭਾਗ 'ਚ ਲਿਖਿਆ ਹੋਇਆ, ਠੀਕ ਹੈ। ਇਸ ਤਰ੍ਹਾਂ ਫਿਰ ਉਹ ਸੱਪ ਦਾ ਉਧਾਰ ਕੀਤਾ। ਉਹਦੇ ਬਾਰੇ ਫਿਰ ਜਦੋਂ ਪੁੱਛਿਆ ਵੀ ਮਹਾਰਾਜ ਇਹਦਾ ਕੀ ਕੌਤਕ ਹੈ, ਇਹਦੇ ਬਾਰੇ ਦੱਸੋ, ਕਹਿੰਦੇ ਉਹ ਹਰੀਦਾਸ ਹੀ ਹੈ, ਵੀ ਉੱਥੇ 4 ਆਨੇ ਜਮ੍ਹਾਂ ਕਰਾਏ ਹੁਣ ਤੇ 12 ਆਨੇ ਰੱਖ ਲੈਣੇ, ਇਹ ਹੁਣ ਸੱਪ ਬਣ ਗਿਆ, ਮਾਇਆ ਤੇ ਬਣਿਆ ਬੈਠਾ। ਦੋਵਾਂ ਦਾ ਉਧਾਰ ਫਿਰ ਇੱਥੇ ਮਹਾਰਾਜ ਨੇ ਕੀਤਾ। ਆਹ ਇਤਿਹਾਸ ਹੈ ਇੱਥੋਂ ਦਾ।
ਅੱਛਾ, ਇਹ ਦੋਨੇ ਭਰਾ ਸੀਗੇ ਇਹ?
ਦੋਨੇ ਭਰਾ ਸੀਗੇ।
ਓਕੇ। ਅੱਛਾ, ਹੁਣ ਹੈਗਾ ਖਾਨਦਾਨ ਇਹਨਾਂ ਦਾ
ਹਾਂ ਹੈਗਾ ਸਿੱਧੂ ਪਰਿਵਾਰ।
ਜੀ। ਸਾਡੇ ਮਿੱਤਰ ਪਿੰਡ ਕਾਲ ਝਰਾਣੀ ਦੇ ਸਾਬਕਾ ਸਰਪੰਚ ਮਿੰਟੂ ਬਾਦਲ ਜੀ ਸਾਨੂੰ ਇੱਥੋਂ ਗੁਰਦੁਆਰਾ ਕਟਾਰ ਸਾਹਿਬ ਲਿਜਾਣ ਲਈ ਸਾਡੀ ਅਗਵਾਈ ਕਰ ਰਹੇ ਨੇ ਤੇ ਉਹਨਾਂ ਦੀ ਗੱਡੀ ਅੱਗੇ ਅੱਗੇ ਜਾ ਰਹੀ ਹੈ। ਤੇ ਦੋਸਤੋ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ, ਪਾਣੀ ਦੀਆਂ ਬਰਸਾਤ ਦੀਆਂ ਫੁਹਾਰਾਂ ਪੈ ਰਹੀਆਂ ਨੇ। ਉਹ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਕਟਾਰ ਸਾਹਿਬ।
ਜਿਹੜਾ ਕਾਲ ਝਰਾਣੀ ਦੇ ਖੇਤਾਂ ਦੇ ਵਿੱਚ ਸਥਿਤ ਹੈ। ਇਹ ਵੈਸੇ ਚਾਰ ਪੰਜ ਪਿੰਡਾਂ ਦਾ ਸਾਂਝਾ ਗੁਰੂ ਘਰ ਹੈ। ਇਹ ਵੀ ਇਤਿਹਾਸਕ ਗੁਰੂ ਘਰ ਹੈ। ਆਜੋ ਕਰ ਲਓ ਦਰਸ਼ਨ, ਆਜੋ ਟੇਕ ਆਈਏ ਮੱਥਾ ਇੱਕ ਵਾਰ ਫਿਰ।
ਸਤਨਾਮ ਸਿੰਘ ਜੀ।
ਅੱਛਾ, ਕੀ ਇਤਿਹਾਸ ਕੀ
ਦੇਖੋ ਜੀ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਮੁਕਤਸਰ ਜੰਗ ਤੋਂ ਆ ਰਹੇ ਸਨ, ਜਦੋਂ ਮੁਕਤਸਰ ਜੰਗ ਤੋਂ ਆ ਰਹੇ ਸਨ ਤੇ ਉਸ ਤੋਂ ਬਾਅਦ ਉਹਨੇ ਆਪਣੇ ਕਾਲ ਝਰਾਣੇ ਪਹੁੰਚੇ। ਤੇ ਇੱਥੇ ਪਹੁੰਚੇ, ਇੱਥੇ ਇੱਕ ਕਾਂ ਦਾ ਉਧਾਰ ਪਹਿਲਾਂ ਉਹਨਾਂ ਨੇ ਕੀਤਾ। ਤੇ ਉਸ ਤੋਂ ਬਾਅਦ ਕੀ ਹੋਇਆ, ਉੱਥੋਂ ਚੱਲ ਕੇ ਤੇ ਮੁੜ ਕੇ ਐਸੇ ਸਥਾਨ ਤੇ ਆ ਕੇ ਬੈਠ ਗਏ ਗੁਰੂ ਸਾਹਿਬ। ਜਦੋਂ ਆ ਕੇ ਬੈਠੇ ਤੇ ਇੱਕ ਅਜਗਰ ਸੱਪ ਆਇਆ। ਅਜਗਰ ਸੱਪ ਆਇਆ ਤੇ ਗੁਰੂ ਸਾਹਿਬ ਵੱਲੇ ਬਹੁਤ ਤੇਜ਼ੀ ਨਾਲ ਆਇਆ ਉਹ। ਤੇ ਗੁਰੂ ਸਾਹਿਬਾਂ ਨੇ ਫਿਰ ਜਿਹੜਾ ਕਟਾਰ ਲੈ ਕੇ ਤੇ ਉਹਦਾ ਜਲਦੀ ਉਧਾਰ ਕਰਤਾ। ਤਾਂ ਸੰਗਤਾਂ ਪੁੱਛੇ, ਸੰਗਤਾਂ ਕਹਿਣ ਲੱਗੇ, ਗੁਰੂ ਸਾਹਿਬ ਜੀ, ਇਹ ਕੀ ਕੌਤਕ ਹੈ? ਉਹ ਸੰਗਤਾਂ ਨੂੰ ਕਹਿਣ ਲੱਗੇ ਕਿ ਮਤਲਬ ਇਹ ਇੱਕ ਮਤਲਬ ਬਹੁਤ ਹੀ ਗੁਰੂ ਘਰ ਸਿੱਖ ਸੀਗਾ। ਇਹ ਮਸੰਦ, ਇਹ ਸੀ ਮਸੰਦ। ਤੇ ਜਿੰਨੀਆਂ ਵੀ ਗੁਰੂ ਘਰ ਦੇ ਵਿੱਚ ਸੇਵਾ ਹੁੰਦੀ, ਆਪ ਖਾਂਦਾ ਸੀਗੇ। ਜੋ ਗੁਰੂ ਸਾਹਿਬਾਨ ਨੂੰ ਕੋਈ ਗੁਰੂ ਸਾਹਿਬਾਨ ਦੇ ਬਾਰੇ ਸੋਚਦਾ ਨਹੀਂ ਸੀ। ਤੇ ਜਦੋਂ ਇਹ ਮਰਿਆ, ਜੋ ਮਰਿਆ ਹੈ, ਤੇ ਇਹਦੀ ਜੀ ਸੁਰਤ ਸੀ, ਉਹ ਮਾਇਆ ਵਿੱਚ ਸੀ, ਇਸ ਕਰਕੇ ਸੱਪ ਬਣ ਗਿਆ। ਅੱਜ ਤੋਂ ਅਸੀਂ ਇਹਦਾ ਉਧਾਰ ਕਰਦੇ ਹਾਂ। ਜੋ ਵੀ ਇੱਥੇ ਸ਼ਰਧਾ ਭਾਵਨਾ ਲੈ ਕੇ ਆਉਣਗੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ।
ਅੱਛਾ, ਇਹ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੁਣ ਬੁੱਢਾ ਦਲ ਦੇ ਕੋਲੇ ਹੈ ਜੀ?
ਹਾਂ, ਹਾਂ, ਹਾਂ ਜੀ।
ਠੀਕ ਹੈ।
ਇਹ, ਹਾਂ, ਤੇ ਬੋਲਦੇ, ਬੋਲਦੇ।
ਹਾਂ, ਹਾਂ।
ਦੇਖੋ ਜੀ, ਹਾਂ ਜੀ, ਬੋਲਦੇ, ਦੁਬਾਰਾ ਬੋਲਦੇ ਹਾਂ।
ਜੀ, ਜੀ, ਜੀ।
ਇਹ ਛਾਉਣੀ ਬਾਬਾ ਬੁੱਢਾ ਦਲ ਜੀ ਦੇ, ਬੁੱਢਾ ਦਲ ਜੀ, ਜੋ ਮੁੱਖ ਸੇਵਾਦਾਰ ਬਲਵੀਰ ਸਿੰਘ ਜੀ, ਜੋ ਇਸ ਵਕਤ ਉਹਨਾਂ ਦੀ ਚੱਲ ਰਹੀਆਂ ਹਰ ਇੱਕ ਥਾਂ ਛਾਉਣੀਆਂ ਗੁਰੂ ਦੀਆਂ, ਲੇਕਿਨ ਸੇਵਾ ਚੱਲ ਰਹੀ ਹੈ, ਕਿਰਪਾ ਕਰ ਰਹੀ ਹੈ। ਇੱਥੇ ਵੀ ਗੁਰੂ ਸਾਹਿਬਾਂ ਦੀ ਕਿਰਪਾ ਤੇ ਇਸ ਕਰਕੇ ਇਸ ਸਥਾਨ ਦਾ ਨਾਂ ਇਹਨਾਂ ਨੇ ਇਸ ਸਥਾਨ ਤੇ ਵੀ ਸੇਵਾ ਕਰਵਾ ਰਹੇ ਨੇ ਤੇ ਕਾਰ ਸੇਵਾ ਵਾਲੇ ਕਾਰ ਸੇਵਾ ਕਰ ਰਹੇ ਨੇ, ਸੇਵਾ ਚੱਲ ਰਹੀ ਹੈ, ਕਿਰਪਾ ਕਰਨੀ ਤੇ ਵੱਧ ਤੋਂ ਵੱਧ ਸੇਵਾ ਵੀ ਕਰਨ ਆਓ ਤੇ ਗੁਰੂ ਸਾਹਿਬਾਂ ਤੋਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਰਸਾਤ ਵੀ ਦੋਸਤੋ ਤੇਜ਼ ਹੋ ਗਈ ਹੈ ਤੇ ਚਲੋ ਆਪਾਂ ਚੱਲਦੇ ਹਾਂ ਹੁਣ ਆਪਣੀ ਅਗਲੀ ਮੰਜ਼ਿਲ ਤੇ। ਹੁਣ ਤੁਹਾਨੂੰ ਲੈ ਕੇ ਚੱਲਾਂਗੇ ਬਾਜਕ ਪਿੰਡ ਦੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਵਿੱਚ। ਤੇ ਮੀਂਹ ਦੀਆਂ ਜਿਹੜੀਆਂ ਫੁਹਾਰਾਂ ਨੇ ਉਹ ਪੈ ਰਹੀਆਂ ਨੇ ਉੱਤੇ।
ਤੇ ਬਾਈ ਜੀ ਸਾਡੀ ਅਗਵਾਈ ਕਰ ਰਹੇ ਨੇ, ਮਿੰਟੂ ਬਾਦਲ ਜੀ, ਉਹਨਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਸਾਨੂੰ ਗੁਰਦੁਆਰਾ ਗੁਰੂਸਰ ਸਾਹਿਬ ਕਾਲ ਝਰਾਣੀ ਤੇ ਗੁਰਦੁਆਰਾ ਕਟਾਰ ਸਾਹਿਬ ਦੇ ਵੀ ਉਹਨਾਂ ਨੇ ਦਰਸ਼ਨ ਕਰਵਾਏ। ਤੇ ਅਸੀਂ ਜਦੋਂ ਚੱਲੇ ਸੀ ਤਾਂ ਕੜਕਦੀ ਧੁੱਪ ਸੀ ਤੇ ਮੌਸਮ।